Hello, hello, hi everyone. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। This is Amandeep Kaur. ਆਪਾਂ ਲਾਈਵ ਆ ਕੁਇਕਲੀ ਲਾਈਵ ਕਰਨ ਜਾ ਰਹੇ ਹਾਂ because as you know ਸਾਡਾ WEBINAR ਆ ਰਿਹਾ every Wednesday and Friday Sydney ਦੇ twelve o'clock ਆਪਣਾ WEBINAR ਹੁੰਦਾ। ਜੇ ਤੁਸੀਂ ਅਹ, ਆਪਣਾ ਕੁਝ ਆਨਲਾਈਨ ਸਟਾਰਟ ਕਰਨਾ ਚਾਹੁੰਦੇ ਹੋ, ਘਰ ਰਹਿ ਕੇ ਬੱਚਿਆਂ ਦੇ ਨਾਲ ਅਰਨਿੰਗ ਕਰਨਾ ਚਾਹੁੰਦੇ ਹੋ, ਤੇ ਤੁਸੀਂ ਜਰੂਰ ਦੇਖ ਸਕਦੇ ਹੋ WEBINAR. ਕੰਪਲੀਮੈਂਟਰੀ WEBINAR ਆ, ਫ੍ਰੀ ਦਾ ਆ। ਸੋ ਜਿਵੇਂ ਮੈਂ stay home mama at the moment, ਬੱਚਿਆਂ ਨੂੰ ਛੁੱਟੀਆਂ ਹੋਈਆਂ ਨੇ, ਸੋ ਬੱਚਿਆਂ ਦੇ ਨਾਲ ਵੀ ਟਾਈਮ ਸਪੈਂਡ ਕਰ ਰਹੇ ਹਾਂ ਤੇ ਨਾਲ ਦੀ ਨਾਲ ਘਰ ਤੋਂ ਅਰਨਿੰਗ ਵੀ ਕਰ ਰਹੇ ਹਾਂ। ਜੇ ਤੁਸੀਂ ਵੀ ਇਦਾਂ ਦਾ ਕੋਈ ਸਾਈਡ ਹਸਲ ਲੱਭ ਲੇ- ਅਹ ਲੱਭ ਰਹੇ ਹੋ ਤਾਂ ਜਰੂਰ ਚੈੱਕ ਆਊਟ ਕਰੋ। ਤੁਸੀਂ ਮੇਰੀ ਵੈਬਸਾਈਟ ਤੇ ਜਾ ਸਕਦੇ ਹੋ, simply visit at my website w w w dot amankaurglobal dot com, ਜਾਂ ਫਿਰ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਸੈਂਡ ਕਰਕੇ ਤੁਸੀਂ ਪੁੱਛ ਸਕਦੇ ਹੋ ਵੀ ਇਹ ਬਿਜ਼ਨਸ ਹੈ ਕੀ, so that I can guide you. Uh, webinar already start ਹੋ ਚੁੱਕਿਆ, but don't worry, you can ask me replay. ਤੁਸੀਂ replay ਵੀ ਵਾਚ ਕਰ ਸਕਦੇ ਹੋ। ਤੇ ਜਲਦੀ ਜਲਦੀ ਜੇ ਤੁਸੀਂ ਲਾਈਵ ਜੁਆਇਨ ਕਰਨਾ ਤੇ ਜਰੂਰ quickly visit here at my website, otherwise send me direct message, because week ਦੇ ਵਿੱਚ ਦੋ ਵਾਰ WEBINAR ਆਉਂਦਾ, ਸੋ ਐਵਰੀ ਵੀਕ ਆਪਣੇ ਕੋਲੇ ਰੀਪਲੇ ਹੁੰਦਾ। ਤੁਸੀਂ ਲਾਸਟ ਵੀਕ ਦਾ WEBINAR ਦੇਖ ਸਕਦੇ ਹੋ ਜੇ ਤੁਸੀਂ ਰੀਪਲੇ ਦੇਖਣਾ ਚਾਹੁੰਦੇ ਹੋ। ਸੋ ਹਾਂਜੀ, ਜੇ ਤੁਸੀਂ ਐਕਸਟਰਾ ਇਨਕਮ ਚਾਹੁੰਦੇ ਹੋ, ਆਪਣੇ ਬੱਚਿਆਂ ਦੇ ਨਾਲ ਟਾਈਮ ਬਿਤਾਉਣਾ ਚਾਹੁੰਦੇ ਹੋ, ਜਾਂ ਕੋਈ ਇਦਾਂ ਦਾ ਕੋਈ ਜੈਨੂਇਨ ਬਿਜ਼ਨਸ ਲੱਭ ਰਹੇ ਹੋ, ਲੀਗਲ ਆਨਲਾਈਨ ਬਿਜ਼ਨਸ ਲੱਭ ਰਹੇ ਹੋ ਜਿੱਥੋਂ ਤੁਸੀਂ ਅਰਨਿੰਗ ਕਰ ਸਕੋ, then I think this is a great opportunity. ਸਾਡਾ ਬਿਜ਼ਨਸ ਲੀਗਲ ਬਿਜ਼ਨਸ ਆ, ਟੈਕਸੇਬਲ ਬਿਜ਼ਨਸ ਆ। Every end of the year ਅਸੀਂ ਟੈਕਸ ਪੇ ਕਰਦੇ ਆ ਤੇ ਆਪਣੀ ਜੋ ਵੀ ਤੋਂ- ਸਾਡੇ ਐਕਸਪੈਂਸ ਨੇ ਬਿਜ਼ਨਸ ਦੇ, we are eligible to claim them as well, because ਸਾਡਾ ਬਿਜ਼ਨਸ ਆਨਲਾਈਨ ਬਿਜ਼ਨਸ ਆ, ਵਰਕ ਫਰੋਮ ਐਨੀਵੇਅਰ ਆ। ਆਪਾਂ ਟਰੈਵਲ ਵੀ ਕਰਦੇ ਆ ਬਿਜ਼ਨਸ ਦੇ related, we can claim this business. ਆਪਾਂ ਬਿਜ਼ਨਸ you know travel ਕਰਦੇ ਆ, ਇੰਡੀਆ ਵੀ ਜਾਣਾ ਆਪਾਂ ਜਾਂ ਛੁੱਟੀਆਂ ਦੇ ਕਿਤੇ ਜਾਣਾ, then we can uh, claim our uh, you know expense as well, because this business is uh, uh, you know we working from anywhere, anytime, all the time. ਤੁਹਾਡੇ ਕੋਲ ਬਿਜ਼ਨਸ ਸਟਾਰਟ ਕਰਨ ਲਈ ਤੁਹਾਡਾ you know smartphone ਹੋਣਾ ਚਾਹੀਦਾ, ਤੁਹਾਡੇ ਕੋਲ ਇੰਟਰਨੈਟ ਕਨੈਕਸ਼ਨ ਹੋਣਾ ਚਾਹੀਦਾ, ਤੇ ਤੁਸੀਂ ਇਹ ਬਿਜ਼ਨਸ ਕਿਤੋਂ ਵੀ ਕਰ ਸਕਦੇ ਹੋ। ਜੇ ਤੁਸੀਂ ਮੈਨੂੰ ਵਾਚ ਕਰ ਰਹੇ ਹੋ, ਜੇ ਤੁਸੀਂ ਆਲਰੇਡੀ, ਬਹੁਤ ਸਾਰੀਆਂ ਭੈਣਾਂ ਨੇ ਰਜਿਸਟਰ ਵੀ ਕੀਤਾ, thank you, thank you ਜੀ ਫॉर your trust. And <coughs> ਤੁਸੀਂ ਤੁਸੀਂ ਜਰੂਰ ਲਾਈਵ WEBINAR ਦੇਖੋ। ਲਾਈਵ WEBINAR ਲਈ ਟਾਈਮ ਨਹੀਂ ਹੈਗਾ ਤੇ ਤੁਸੀਂ ਰੀਪਲੇ ਵੀ ਵਾਚ ਕਰ ਸਕਦੇ ਹੋ। ਤੇ ਜਰੂਰ ਤੁਸੀਂ ਸਟੈਪ ਲਵੋ, ਨੈਕਸਟ ਸਟੈਪ WEBINAR watch ਕਰਕੇ, ਕਿਉਂਕਿ ਨੈਕਸਟ ਸਟੈਪ ਦੇ ਵਿੱਚ ਹੀ ਤੁਹਾਨੂੰ ਪੂਰਾ ਬਿਜ਼ਨਸ ਮਾਡਲ ਦਿਖਾਇਆ ਜਾਏਗਾ ਕਿ ਇਹ ਬਿਜ਼ਨਸ ਹੈ ਕੀ। ਬਹੁਤ ਸਾਰੇ ਲੋਕ ਸਾਡੇ ਵਰਗੇ you know online ਕਮਾ ਰਹੇ ਨੇ ਤੇ ਡਿਜੀਟਲ ਬਿਜ਼ਨਸ ਤੋਂ ਬੈਨੀਫਿਟ ਲੈ ਰਹੇ ਨੇ। ਸੋ ਆਪਾਂ ਕਿਉਂ ਨਾ ਆਪਾਂ ਇਹਦੇ ਵਿੱਚ ਬਿਜ਼ਨਸ ਦੇ ਵਿੱਚ ਕੋਈ ਆਪਾਂ ਸੈਲਿੰਗ ਨਹੀਂ ਕਰਨੀ, ਇਦਾਂ ਹੀ ਆਪਾਂ ਜਿਵੇਂ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਬਣਾ ਰਹੀ ਹਾਂ, ਵੀਡੀਓ ਬਣਾ ਕੇ ਆਪਾਂ ਲੋਕਾਂ ਨੂੰ ਅਵੇਅਰ ਕਰਨਾ ਹੈ, ਬਿਜ਼ਨਸ ਦੇ ਬਾਰੇ ਰਿਲੇਟਡ ਇਨਫੋਰਮੇਸ਼ਨ ਦੇਣੀ ਹੈ। ਕੋਈ ਆਪਾਂ ਸੈਲਿੰਗ ਨਹੀਂ ਕਰਨੀ, ਕੋਈ ਆਪਾਂ ਰਿਕਰੂਟਿੰਗ ਨਹੀਂ ਕਰਨੀ। ਮੈਂਟਰਿੰਗ ਜ਼ਰੂਰ ਕਰਦੇ ਹਾਂ ਆਪਾਂ, ਕਿਉਂਕਿ ਜੋ ਸਾਡੇ ਨਾਲ ਜੁੜਦੇ ਨੇ ਉਹਨਾਂ ਨੂੰ ਆਪਾਂ ਪਰਸਨਲ you know ਮੈਂਟਰਿੰਗ ਦਿੰਦੇ ਆ, ਸੋ that ਆਪਾਂ ਉਹਨਾਂ ਦੇ ਬਿਜ਼ਨਸ ਨੂੰ ਸੈਟਅਪ ਕਰਨ ਦੇ ਵਿੱਚ ਉਹਨਾਂ ਦੀ ਹੈਲਪ ਕਰ ਸਕੀਏ। ਸੋ ਜੇ ਤੁਸੀਂ ਵੀ ਮੇਰੇ ਨਾਲ ਜੁੜਦੇ ਹੋ, ਮੇਰੇ ਨਾਲ ਬਿਜ਼ਨਸ ਕਰਦੇ ਹੋ, so I will be your personal mentor. ਤੁਹਾਡੀ ਪਰਸਨਲ ਮੈਂਟਰ ਹੋਵਾਂਗੀ ਤੇ ਤੁਹਾਡਾ ਬਿਜ਼ਨਸ ਸੈਟਅਪ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਾਂਗੀ, ਤੁਹਾਡੀ ਟ੍ਰੇਨਿੰਗ ਅਨਲੌਕ ਕਰਵਾ ਕੇ ਦੇਵਾਂਗੀ ਤੇ ਤੁਹਾਨੂੰ ਉਹ ਸਾਰੇ ਬਿਜ਼ਨਸ you know tricks ਦੱਸਾਂਗੀ ਜੋ ਸਾਡੀ ਵੀਕਲੀ ਮੀਟਿੰਗਸ ਦੇ ਵਿੱਚ ਹੁੰਦੇ ਨੇ, ਸਾਡੇ ਮਾਸਟਰਮਾਈਂਡ ਹੁੰਦੇ ਨੇ। ਤੁਹਾਨੂੰ ਮਾਰਕੀਟਿੰਗ ਕਰਨ ਦਾ ਕੋਈ ਤਰੀਕਾ ਨਹੀਂ ਹੈਗਾ, we can teach you. ਤੇ ਜਿਵੇਂ ਮੈਂ ਦੱਸਿਆ ਕਿ ਅਸੀਂ ਆਸਟ੍ਰੇਲੀਆ ਦੇ ਵਿੱਚ ਆ, ਸੋ ਆਸਟ੍ਰੇਲੀਆ ਦੇ ਵਿੱਚ ਸਾਡੇ ਕੋਲੇ ਆਪਣਾ A B N number ਹੈਗਾ, ਹੰਡਰਡ ਪਰਸੈਂਟ ਲੀਗਲ ਬਿਜ਼ਨਸ ਆ, ਟੈਕਸੇਬਲ ਬਿਜ਼ਨਸ ਆ ਤੇ ਬਹੁਤ ਵਧੀਆ ਨੇ, ਇਹ, ਅ, ਵਧੀਆ ਬਿਜ਼ਨਸ ਆ ਬਾਕੀ ਸਾਰੇ ਲੋਕਾਂ ਲਈ, ਵਰਕਿੰਗ ਲੋਕ ਪੇਰੈਂਟਸ ਲਈ ਪੇਰੈਂਟਸ ਲਈ ਜੋ ਘਰ ਘਰ ਤੋਂ ਜਾ ਕੇ ਬਾਹਰ ਨਹੀਂ ਕਮਾ ਸਕਦੇ, then this business is for you. ਸੋ ਇਹ WEBINAR ਸਿਰਫ ਜਾਣਕਾਰੀ ਲਈ ਆ, ਬੇਸਿਕ ਇਨਫੋਰਮੇਸ਼ਨ ਲਈ ਆ, ਕੋਈ ਇਹ ਚ ਪ੍ਰੈਸ਼ਰ ਨਹੀਂ ਹੈਗਾ, ਕੋਈ ਅਸੀਂ ਕੋਈ ਫੇਕ ਪ੍ਰੋਮਿਸ ਨਹੀਂ ਕਰਦੇ। ਇਹ ਇੱਕ ਤੁਹਾਨੂੰ ਚਾਂਸ ਦਿੱਤਾ ਜਾਂਦਾ, ਤੁਸੀਂ ਖੁਦ ਡਿਸਾਈਡ ਕਰਦੇ ਹੋ ਵੀ ਹਾਂ, ਇਹ ਤੁਹਾਡੇ ਲਈ ਸਹੀ ਹੈ ਜਾਂ ਨਹੀਂ। ਸੋ ਜਰੂਰ ਚੈੱਕ ਆਊਟ ਕਰੋ। You know ਜਿਵੇਂ ਮੈਂ ਦੱਸਿਆ, ਮੇਰੀ ਵੈਬਸਾਈਟ ਤੇ ਜਾ ਕੇ ਆਪਣੇ ਨਾਮ ਤੇ ਈਮੇਲ ਦੇ ਨਾਲ ਰਜਿਸਟਰ ਹੋ ਸਕਦੇ ਹੋ ਜਾਂ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰਕੇ ਆਪਣੀ ਸੀਟ ਬੁੱਕ ਕਰ ਸਕਦੇ ਹੋ। ਸੋ that's all. ਜ਼ਿਆਦਾ ਟਾਈਮ ਨਾ ਲਾਓ। ਜੇ ਤੁਸੀਂ ਆਲਰੇਡੀ ਆਪਣਾ ਮਨ ਬਣਾ ਲਿਆ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ, then I think this is great timing. ਤੁਸੀਂ ਵੈਬਸਾਈਟ ਤੇ ਜਾ ਕੇ ਰਜਿਸਟਰ ਹੋ ਕੇ ਆਪਣਾ ਨੈਕਸਟ ਸਟੈਪ ਜ਼ਰੂਰ ਲਵੋ, ਕਿਉਂਕਿ ਆਪਾਂ ਸੋਚਦੇ ਹਾਂ ਬਿਜ਼ਨਸ ਕਰਨ ਬਾਰੇ, ਬਟ ਕਿਤੇ ਨਾ ਕਿਤੇ ਆਪਾਂ ਰੁਕ ਜਾਂਦੇ ਹਾਂ ਕਿਉਂਕਿ ਆਪਣੇ ਕੋਲੇ ਇਨਵੈਸਟਮੈਂਟ ਨਹੀਂ ਹੁੰਦੀ ਜਾਂ ਕੁਝ। ਪਰ ਇਹ ਬਿਜ਼ਨਸ ਬਹੁਤ ਅਫੋਰਡੇਬਲ ਬਿਜ਼ਨਸ ਹੈਗਾ। ਜੇ ਤੁਸੀਂ ਕਰਨਾ ਚਾਹੁੰਦੇ ਹੋ, ਜਰੂਰ reach out to me, then we can book your coaching call. So that's all. Thank you for joining in and uh, I will see you tonight. ਆਪਣਾ ਇੱਕ another live session ਆ ਰਿਹਾ uh, ਰਾਤ ਨੂੰ, so you can join that one as well with me. And thank you, thank you, thank you for being a part of uh, my life. Thank you guys, and I will see you tonight. Thank you.